ਵਿਜੇ ਐਮਸੀ ਜਾਂ ਉਹਦੇ ਨਾਲ ਜਿਹੜੇ ਸਮਰਥਕ ਉਹਦੇ ਕੋਲ ਪੰਜ ਸੱਤ ਆਏ ਸਨ, ਉਹਨਾਂ ਨੇ ਜੋ ਡਰਾਮਾ ਮੰਡੀ 'ਚ ਕੀਤਾ। ਕੱਲ੍ਹ ਇਹਨੇ ਸਾਨੂੰ ਇਹ ਕਿਹਾ, ਆੜ੍ਹਤੀ ਲੁੱਟਦੇ ਐ, ਆੜ੍ਹਤੀ ਮਾਫੀਆ ਇਕੱਠੇ ਕਰੀ ਫਿਰਦੇ ਐ, ਆੜ੍ਹਤੀਆਂ ਦਾ ਪੇਟ ਭਰ ਗਏ। ਇਹ 40 ਸਾਲ ਦਾ ਕੀ ਵਪਾਰ ਕਰਦਾ ਹੈ, ਕੀ ਬਿਜ਼ਨਸ ਕਰਦਾ ਹੈ? ਇਹਦਾ ਬਿਜ਼ਨਸ ਇਹੀ ਹੈ ਵੀ ਲੋਕਾਂ ਨੂੰ ਗੁੰਮਰਾਹ ਕਰਕੇ, ਲੋਕਾਂ ਨਾਲ ਰੌਲਾ ਪਾ ਕੇ।
ਜੇ ਤੁਹਾਨੂੰ ਲੱਗਦਾ ਹੈ ਵੀ ਜਿਹੜੇ ਰੇਹੜੀ ਵਾਲੇ ਉਹ ਟ੍ਰਿਪਲ ਚੌਪਲ ਕਮਾਈ ਕਰਦੇ ਆ, ਤੁਸੀਂ 20 ਰੇਹੜੀਆਂ ਹਾਇਰ ਕਰਕੇ ਆਪਣੇ ਬੰਦੇ ਰੱਖ ਲਓ ਜੀ।
ਮੰਡੀ ਨੂੰ ਤਾਲਾ ਲਾਉਣ ਦਾ ਕਾਰਨ ਕੀ, ਵੀ ਮੰਡੀ ਕਿਉਂ ਟਾਰਗੇਟ ਕੀਤੀ ਜਾਂਦੀ ਹੈ?
ਆਪਦਾ ਖਰਚਾ ਵੀ ਕੱਢਾਂਗੇ, ਲਿਫਾਫਾ, ਰਕਸ਼ਾ ਕਿਰਾਇਆ, 100 ਬੰਕ ਕੰਮ ਹੈ ਜੀ, ਉਹ ਕਿੱਥੇ ਜਾਏਗਾ? ਬੰਦੇ ਵੀ ਰੱਖੇ ਹੋਏ ਆ।
ਰੇਟ ਦਾ ਜ਼ਰੂਰ ਫਰਕ ਹੈ, ਪਰ ਕੁਆਲਿਟੀ ਦਾ ਵੀ ਫਰਕ ਹੁੰਦਾ ਹੈਗਾ। ਇੱਕ ਚੀਜ਼ ਕੱਲ੍ਹ ਦੀ ਟੁੱਟੀ ਆ, ਪਰਸੋਂ ਦੀ ਪਈ ਆ, ਬੇਹੀ ਆ, ਇੱਕ ਤਾਜ਼ੀ ਆਈ ਆ। ਇੱਥੇ ਲੈਣ ਵਾਲੇ ਵੀ ਉਸ ਤਰ੍ਹਾਂ ਦੇ ਆ, ਕੋਈ ਸਸਤੀ ਲੈਣ ਵਾਲਾ, ਕੋਈ ਮਹਿੰਗੀ ਲੈਣ ਵਾਲਾ।
ਹਾਂਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਮਹਿੰਦਰ ਕੁਮਾਰ, ਚੀਫ ਪੈਟਰਨ ਆੜ੍ਹਤੀ ਐਸੋਸੀਏਸ਼ਨ ਸਬਜ਼ੀ ਮੰਡੀ ਬਠਿੰਡਾ। ਜੋ ਕੱਲ੍ਹ ਸ਼ਾਮ ਵਿਜੇ ਐਮਸੀ ਜਾਂ ਉਹਦੇ ਨਾਲ ਜਿਹੜੇ ਸਮਰਥਕ ਉਹਦੇ ਕੋਲ ਪੰਜ ਸੱਤ ਆਏ ਸਨ, ਉਹਨਾਂ ਨੇ ਜੋ ਡਰਾਮਾ ਮੰਡੀ 'ਚ ਕੀਤਾ, ਇਹ ਕਿਹਾ ਕਿ ਆੜ੍ਹਤੀ ਲੁੱਟ ਮਚਾਉਂਦੇ, ਆੜ੍ਹਤੀ ਇਸ ਤਰ੍ਹਾਂ ਕਰਦੇ, ਉਸ ਤਰ੍ਹਾਂ, ਜਦੋਂ ਕਿ ਆੜ੍ਹਤੀਆਂ ਦਾ ਕੋਈ ਇਹਦੇ 'ਚ ਕਸੂਰ ਨਹੀਂ। ਆੜ੍ਹਤੀਆਂ ਇੱਕ ਆੜ੍ਹਤੀ ਆੜ੍ਹਤ ਦਾ ਕੰਮ ਕਰਦਾ ਹੈ, ਕਮਿਸ਼ਨ ਬੇਸਿਸ ਤੇ ਕੰਮ ਕਰਦਾ ਹੈ। ਉਹਦੇ ਕੋਲ ਕੋਈ ਜ਼ਿਮੀਂਦਾਰ ਲਿਆਵੇ, ਵਪਾਰੀ ਲਿਆਵੇ, ਉਹਨੇ ਵੇਚ ਕੇ ਉਹਨੂੰ ਪੈਸੇ ਦੇ ਦੇਣੇ, 5% ਕਮਿਸ਼ਨ ਤੇ 2% ਮਾਰਕੀਟ ਵਿੱਚ ਲੈ ਕੇ 7% ਟੋਟਲ ਲੈ ਕੇ ਦੇ ਦੇਣਾ। ਕੱਲ੍ਹ ਇਹਨੇ ਸਾਨੂੰ ਇਹ ਕਿਹਾ, ਆੜ੍ਹਤੀ ਲੁੱਟਦੇ ਐ, ਆੜ੍ਹਤੀ ਮਾਫੀਆ ਇਕੱਠੇ ਕਰੀ ਫਿਰਦੇ ਐ, ਆੜ੍ਹਤੀਆਂ ਦਾ ਪੇਟ ਭਰ ਗਏ। ਮੈਂ ਇਹ ਪੁੱਛਣਾ ਚਾਹਨਾ, ਆੜ੍ਹਤੀ ਤਾਂ ਮਿਹਨਤ ਕਰਦੇ ਨੇ, ਸਵੇਰੇ 4 ਵਜੇ ਉੱਠ ਕੇ ਰਾਤ ਨੂੰ 11 ਵਜੇ ਤੱਕ ਕੰਮ ਲੱਗੇ ਰਹਿੰਦੇ ਆ। 40 ਸਾਲ ਤੋਂ ਮੈਂ ਦੇਖ ਰਿਹਾ, ਇਹ ਅਖੌਤੀ ਲੀਡਰ ਜਿਹੜਾ ਆਪਣੇ ਆਪ ਨੂੰ ਕੱਲ੍ਹ ਤਾਲੇ ਲਾਉਣ ਆਇਆ ਸੀ ਮੰਡੀ ਦੇ ਵਿੱਚ, ਇਹ 40 ਸਾਲ ਦਾ ਕੀ ਵਪਾਰ ਕਰਦਾ ਹੈ, ਕੀ ਬਿਜ਼ਨਸ ਕਰਦਾ ਹੈ? ਇਹਦਾ ਬਿਜ਼ਨਸ ਇਹੀ ਹੈ ਵੀ ਲੋਕਾਂ ਨੂੰ ਗੁੰਮਰਾਹ ਕਰਕੇ, ਲੋਕਾਂ ਨਾਲ ਰੌਲਾ ਪਾ ਕੇ ਆਪਦੇ ਸਿਸਟਮ ਨੂੰ ਚਲਾਈ ਜਾਵੇ। ਅਸੀਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਮਿਹਨਤਕਸ਼ ਇਨਸਾਨ ਆ, ਅਸੀਂ ਆੜ੍ਹਤੀ ਜ਼ਰੂਰ ਆ, ਪਰ ਅਸੀਂ ਨਿਚਲੇ ਲੈਵਲ ਤੋਂ, ਗਰਾਊਂਡ ਲੈਵਲ ਤੋਂ ਉੱਠੇ ਆੜ੍ਹਤੀ ਆ। ਅਸੀਂ ਆਪਦੀ ਮਿਹਨਤ ਨਾਲ ਸਭ ਕੁਝ ਕਰਨਾ ਹੈ। ਇਹ ਨਹੀਂ ਅਸੀਂ ਇਹਦੇ ਵਾਂਗੂ ਸ਼ਾਮ ਨੂੰ ਕਿਸੇ ਨੂੰ ਫੋਨ ਕਰ ਦਈਏ, ਸ਼ਾਮ ਨੂੰ ਕਿਸੇ ਕੁਝ ਕਹਿ ਦਈਏ ਤੇ ਡਰਾਮੇ ਤਾਲੇ ਜੰਜੀਰ ਹੱਥ 'ਚ ਲੈ ਕੇ ਮੰਡੀ ਨੂੰ ਤਾਲੇ ਲਾ ਦੇਣ। ਕਿਵੇਂ ਲਾ ਦਿਆਂਗੇ? ਇਹ ਸਰਕਾਰੀ ਅਦਾਰਾ ਹੈ, ਸਰਕਾਰੀ ਅਦਾਰੇ ਨੂੰ ਤਾਲਾ ਲਾਣਾ ਕੋਈ ਸੌਖੀ ਗੱਲ ਨਹੀਂ। ਔਰ ਸਰਕਾਰੀ ਅਦਾਰੇ ਤੋਂ ਬਾਅਦ ਇੱਥੇ ਦੁਕਾਨਾਂ ਸਾਡੀਆਂ ਆਪਣੀਆਂ ਵੀ ਨਹੀਂ, ਅਸੀਂ ਕਿਵੇਂ ਤਾਲਾ ਲਾਉਣ ਦਿਆਂਗੇ ਇਹਨੂੰ? ਬਾਕੀ ਰਹਿ ਗਈ, ਇਹਨੂੰ ਅਸੀਂ ਸਿੱਧੀ ਗੱਲ ਕਹਿੰਦੇ ਹਾਂ, ਜੇ ਤੈਨੂੰ ਤਕਲੀਫ ਹੈ, ਸਾਡੇ ਨਾਲ ਬੈਠ ਕੇ ਗੱਲ ਕਰ। ਜੇ ਤੂੰ ਇਸ ਤਰ੍ਹਾਂ ਦੀ ਗੱਲਾਂ ਕਰਨੀ ਹੈ, ਖੁੱਲ੍ਹੇਆਮ ਕਰ। ਅਸੀਂ ਤੈਨੂੰ, ਤੇਰੀ ਮਨਸ਼ਾ ਕੀ ਹੈ ਕੀ ਨਹੀਂ, ਸਾਨੂੰ ਨਹੀਂ ਪਤਾ। ਅਸੀਂ ਤੈਨੂੰ ਕੁਝ ਵੀ ਨਹੀਂ ਦਵਾਲ, ਤੂੰ ਸਾਡੇ ਅੱਗੇ ਪਿੱਛੇ ਫਿਰਦਾ ਰਹਿ। ਦੂਸਰੀ ਗੱਲ, ਅਸੀਂ ਪ੍ਰਸ਼ਾਸਨ, ਸਾਡੇ ਸਕੱਤਰ ਸਾਹਿਬ ਮਾਰਕੀਟ ਕਮੇਟੀ ਤੇ ਪੁਲਿਸ ਪ੍ਰਸ਼ਾਸਨ, ਔਰ ਖਾਸ ਕਰਕੇ ਅਸੀਂ ਐਮਐਲਏ ਸਾਹਿਬ ਦਾ ਵੀ ਧੰਨਵਾਦ ਕਰਦੇ, ਉਹਨਾਂ ਨੂੰ ਵੀ ਅਸੀਂ ਨਿਗਾਹ ਕਰਾਤੀ ਵੀ ਇਸ ਮੰਡੀ ਤਾਲੇ ਲਾਉਣ ਆਉਣਾ ਹੈ। ਅਸੀਂ ਤਾਂ ਹਰ ਟਾਈਮ ਆਪਦੇ ਵਪਾਰ ਦੇ ਤਰੀਕੇ ਨਾਲ, ਵਪਾਰਕ ਤਰੀਕੇ ਨਾਲ ਹੀ ਚੱਲਦੇ ਹਾਂ, ਲੇਕਿਨ ਇਹ ਕੱਲ ਗੁੰਡਾਗਰਦੀ ਤੇ ਉਤਰਿਆ। ਜਿੰਦੇ ਲਾਉਣ ਵਾਲਾ ਹੁੰਦਾ ਕੌਣ ਹੈ? ਮੈਂ ਸੈਕਟਰੀ ਸਾਹਿਬ ਦਾ, ਸਾਡੇ ਪੁਲਿਸ ਸਰ ਇੰਸਪੈਕਟਰ ਸਾਹਿਬ ਆਏ ਸਨ, ਡੀਐਸਪੀ ਸਾਹਿਬ ਆਏ ਸਨ, ਚੌਕੀ ਇੰਚਾਰਜ ਸਾਹਿਬ ਆਏ ਸਨ, ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਸਾਡੀ ਡਿਫੈਂਸ ਦੇ ਵਿੱਚ, ਮਤਲਬ ਸਾਡੀ ਪ੍ਰੋਟੈਕਸ਼ਨ ਦੇ ਵਿੱਚ ਪੂਰਾ ਧਿਆਨ ਰੱਖਿਆ ਤੇ ਨਾ ਹੀ ਉਹਨੂੰ ਤਾਲੇ ਅਸੀਂ ਲਾਉਣ ਦਿੱਤੇ ਹੈ, ਨਾ ਹੀ ਉਹਨਾਂ ਨੇ। ਅਗਰ ਇਹੋ ਜਿਹੀ ਹਰਕਤ ਅੱਗੇ ਤੋਂ ਕਰੇਗਾ, ਅਸੀਂ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਦੇ। ਨਾ ਇਹ ਸਾਨੂੰ ਲੁਟੇਰਾ ਕਵੇ ਨਾ ਪਿਆ। ਇਹਨੂੰ ਪੁੱਛਣ ਵਾਲਾ ਹੋਵੇ ਵੀ ਘਰ ਤੋਂ ਦੋ ਭਰਾ ਨਹੀਂ ਇਕੱਠੇ ਹੁੰਦੇ। ਮੰਡੀ ਦਾ ਕੰਮ ਸਿਰਫ ਤੋਂ ਸਿਰਫ ਜਿਹੜੀ ਸਬਜ਼ੀ ਮੰਡੀ ਆੜ੍ਹਤ ਦਾ ਕੰਮ ਹੈ, ਇੱਥੇ ਸਿਰਫ ਆਕਸ਼ਨ ਪਲੇਟਫਾਰਮ ਹੈ ਇਹ। ਬੋਲੀ ਤੇ ਮਾਲ ਵਿਕਦਾ ਹੈ। ਬੋਲੀ ਦੇ ਵਿਕਣ ਤੋਂ ਬਾਅਦ ਕੋਈ ਕਿਸੇ ਭਾਅ ਵੇਚੇ, ਇਹਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਖਰੀਦਣ ਵਾਲਾ ਆਪ ਰੱਖੇ ਧਿਆਨ। ਜੇ ਉਹਨਾਂ ਨੂੰ ਮਹਿੰਗੀ ਲੱਗਦੀ ਹੈ ਤਾਂ ਸਾਡੀ ਫੜੀ ਮੰਡੀ ਤੇ ਵੱਡੀ ਖੁੱਲੀ ਹੈ, ਫੜੀ ਵਾਲੇ ਪਾਸੇ ਆ ਕੇ ਲੈ ਜਾਣ। ਇਸ ਕਰਕੇ ਵਿਜੇ ਦੀ ਗੁੰਡਾਗਰਦੀ ਅਸੀਂ ਨਹੀਂ ਚੱਲਣ ਦੇਣੀ। ਅਗਰ ਉਹਦੇ ਦਿਮਾਗ 'ਚ ਕੋਈ ਭੁਲੇਖਾ ਹੈ ਵੀ ਉਹ ਸਾਰੇ ਸ਼ਹਿਰ ਨੂੰ ਦਬਾ ਸਕਦਾ ਹੈ, ਸਬਜ਼ੀ ਮੰਡੀ ਨੂੰ ਕਿਸੇ ਕੀਮਤ ਤੇ ਨਾ ਅਸੀਂ ਦੱਬਣ ਦੇਣਾ। ਅਸੀਂ ਗਲਤ ਹੋਵਾਂਗੇ, ਅਸੀਂ ਝੁਕ ਜਾਵਾਂਗੇ। ਅਸੀਂ ਨਾ ਗਲਤ ਹੈਗੇ ਆ, ਨਾ ਗਲਤ ਹੋਈਏ। ਅਸੀਂ ਡਟ ਕੇ ਇਹਦਾ ਜਵਾਬ ਦੇਵਾਂਗੇ ਤੇ ਜਵਾਬ ਇਹਦਾ ਅਸੀਂ ਦੇਵਾਂਗੇ। ਇਹ ਨਹੀਂ ਅਸੀਂ ਵਿਜੇ ਅੱਗੇ ਜਾ ਕੇ ਮਿਣ ਮਿਣ ਕਰਾਂਗੇ। ਵਿਜੇ ਨੂੰ ਅਸੀਂ ਸਿੱਧਾ ਚੈਲੰਜ ਕਰਦੇ ਹਾਂ ਕਿ ਅੱਜ ਤੋਂ ਬਾਅਦ ਸਾਡੇ ਪੇਟ ਭਰਨੇ ਜਾਂ ਸਾਡਾ ਕੋਈ ਗਲਤ ਕੰਮ ਕਿਹਾ ਇਹਨੇ ਵੀ ਇਹ ਕਹਿੰਦਾ ਕਮਿਸ਼ਨ ਇਹਨਾਂ ਨੇ ਪੇਟ ਭਰ ਲਿਆ, ਉਹਨਾਂ ਨੇ ਪੇਟ ਭਰ ਲਿਆ, ਉਹ ਐਸਾ ਕਮਾ ਕੇ ਪੇਟ ਭਰਦੇ ਆ। ਤੂੰ ਤਾਂ ਪੱਤੂ ਦਾ ਖੋਹ ਖੋਹ ਕੇ ਪੇਟ ਭਰਦਾ ਸਾਡੇ ਦੇ ਨਾਲ। ਤੂੰ 40 ਸਾਲਾਂ ਦੇ ਵਿੱਚ ਦੱਸ ਮੈਨੂੰ ਕੀ ਬਿਜ਼ਨਸ ਕੀਤਾ ਹੈ? 1990 92 ਤੋਂ ਤੈਨੂੰ ਮੈਂ ਜਾਣਦਾ। ਤੂੰ 1990 ਤੈਨੂੰ ਪਿਆਰ ਨਾਲ ਵੀ ਸਮਝਾਤਾ ਸੀ ਵੀ ਮੰਡੀ ਦਾ ਕੋਈ ਰੋਲ ਨਹੀਂ, ਜਿਹੜੇ ਹੇਰਾ ਫੇਰੀ ਲੁੱਟਾਂ ਖੋਹਾਂ ਕਰਦੇ ਆ ਦੁਕਾਨਾਂ ਵਾਲੇ, ਤੂੰ ਉਹਨਾਂ ਨੂੰ ਘੇਰ, ਸਬਜ਼ੀ ਮੰਡੀ ਆੜ੍ਹਤੀਆਂ ਨੂੰ ਨਾ ਘੇਰ। ਤੂੰ 40 ਸਾਲਾਂ ਦਾ ਬਿਜ਼ਨਸ ਕੀ ਕੀਤਾ ਹੈ? ਤੂੰ ਹਫਤੇ ਬਾਅਦ ਕੋਈ ਨਾ ਕੋਈ ਨਵਾਂ ਮੁੱਦਾ ਲੱਭ ਲੈਣਾ, ਕਿਤੇ ਪੱਤੇ ਖਾਣ ਬਹਿ ਜਾਣਾ, ਕਦੇ ਸਿਲੰਡਰ ਸਿਰ ਤੇ ਰੱਖ ਲੈਣਾ, ਕਦੇ ਰੇਹੜੀਆਂ ਲਾ ਲੈਣਾ, ਕਦੇ ਕੰਨਾਂ 'ਚ ਭਿੰਡੀਆਂ ਦੀਆਂ ਮੁੰਦਰੀਆਂ ਬਣਾ ਲੈਣਾ, ਆਹ ਵਾਲੀਆਂ ਬਣਾ ਲੈਣਾ। ਤੈਨੂੰ ਕੋਈ ਕੰਮ ਹੀ ਨਹੀਂ ਹੋਰ, ਬਿਨਾਂ ਗੱਲ ਤੋਂ ਲੋਕਾਂ ਨੂੰ ਗੁੰਮਰਾਹ ਕਰਦਾ ਹੈ। ਕੋਈ ਹੇਰਾ ਫੇਰੀ ਨਹੀਂ ਹੈ, ਕੋਈ ਧੋਖਾ ਨਹੀਂ ਹੈ। ਸਬਜ਼ੀ ਮੰਡੀ ਦੇ ਰੇਟ ਠੀਕ ਨੇ, ਜੇ ਰਿਟੇਲਰ ਦੇ ਰੇਟ ਖਰਾਬ ਨੇ ਤਾਂ ਉਹਦੇ ਬਾਰੇ ਸਰਕਾਰ ਜਾਂ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਤੇ ਉਸ ਨੂੰ ਠੀਕ ਕੀਤਾ ਜਾਵੇ। ਧੰਨਵਾਦ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਵਿਵਾਦ ਚੱਲ ਰਿਹਾ?
ਮੇਰਾ ਨਾਮ ਰੌਸ਼ਨ ਗਿਆਨ ਹੈ ਜੀ ਤੇ ਮੈਂ ਬਤੌਰ ਸੈਕਟਰੀ ਆੜ੍ਹਤੀ ਐਸੋਸੀਏਸ਼ਨ ਸਬਜ਼ੀ ਮੰਡੀ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਹੈ ਕਲਿਆਣ ਸਾਹਿਬ ਤੁਹਾਡਾ, ਚੈਨਲ ਵਾਲੇ ਵੀਰਾਂ ਦਾ, ਜਿਹੜੇ ਤੁਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਜਿਹੜਾ ਕਈ ਦਿਨਾਂ ਤੋਂ ਰੌਲਾ ਸਾਬਕਾ ਐਮਸੀ ਵਿਜੇ ਕੁਮਾਰ ਜੀ ਨੇ ਇਹ ਪਾਇਆ ਸਬਜ਼ੀਆਂ ਮਹਿੰਗੀਆਂ ਦਾ, ਤੁਸੀਂ ਅੱਜ ਉਹ ਜਿਹੜਾ ਮਸਲਾ ਹੈ ਉਹਨੂੰ ਲੋਕਾਂ ਤੱਕ ਪਹੁੰਚਾ ਦਿਓਗੇ, ਘਰ ਘਰ ਮੈਸੇਜ ਪਹੁੰਚ ਜੂਗਾ। ਸਾਡੀਆਂ ਭੈਣਾਂ ਵੀ ਇਸ ਗੱਲ ਦਾ ਸੋਚਦੀਆਂ ਵੀ ਸਬਜ਼ੀਆਂ ਮਹਿੰਗੀਆਂ, ਜਾਂ ਸਾਰੀ ਜਿਹੜੀ ਸਮੱਸਿਆ ਹੈ ਉਹਦਾ ਅੱਜ ਤੁਹਾਨੂੰ ਹੱਲ ਵੀ ਨਿਕਲ ਜੂਗਾ ਇੱਥੋਂ। ਤੁਸੀਂ ਬਾਈਟਸ ਵੀ ਲਈਆਂ, ਰੇਹੜੀ ਵਾਲਿਆਂ ਤੋਂ ਵੀ ਪੁੱਛਿਆ, ਵਪਾਰੀਆਂ ਤੋਂ ਵੀ ਪੁੱਛਿਆ, ਕੁਝ ਜਿਹੜੀ ਜਾਣਕਾਰੀ ਸਾਨੂੰ ਹੈ, ਜਿਵੇਂ ਮਹਿੰਦਰ ਕੁਮਾਰ ਨਰੂਲਾ ਜੀ ਨੇ ਦੱਸਿਆ, ਕਿਉਂਕਿ ਉਹ ਬਹੁਤ ਪੁਰਾਣੇ ਨੇ, ਸਾਡੇ ਵੱਡੇ ਭਰਾ ਨੇ ਸਬਜ਼ੀ ਮੰਡੀ 'ਚ, ਕਾਕੂ ਵਰਮਾ ਜੀ, ਇਹ ਮੈਥੋਂ ਵੀ ਪੁਰਾਣੇ ਕੰਮ ਕਰਦੇ ਨੇ ਇਹ। ਸੋ ਮੈਂ ਵੀ ਜਿੰਨੀ ਕੁ ਮੈਨੂੰ ਜਾਣਕਾਰੀ ਹੈ ਮੈਂ ਦੱਸਣਾ ਚਾਹੁੰਦਾ ਵੀ ਜਿਹੜੇ ਸਾਡੇ ਕੋਲੇ ਸਬਜ਼ੀ ਖਰੀਦਣ ਆਉਂਦੇ ਨੇ, ਭਾਵੇਂ ਉਹ ਰੇਹੜੀ ਵਾਲੇ ਭਰਾ ਹੈ ਤੇ ਭਾਵੇਂ ਕੋਈ ਅੱਡੇ ਲਾਉਂਦੇ ਆ, ਪਿੰਡਾਂ ਚੋਂ ਹੈ, ਇੱਥੋਂ ਲੈ ਜਾਂਦੇ ਨੇ ਵਿਚਾਰੇ, ਉਹ ਦੋ ਦੋ ਤਿੰਨ ਤਿੰਨ ਜਣੇ ਇੱਕ ਨਗ ਲੈ ਕੇ ਵੰਡ ਲੈਂਦੇ ਨੇ, ਫਿਰ ਉਹਨਾਂ ਨੂੰ ਰੇਹੜੀਆਂ ਦੇ ਖਰਚੇ ਪੈਂਦੇ ਨੇ। ਅਸੀਂ ਇਹ ਨਹੀਂ ਕਹਿੰਦੇ ਵੀ ਉਹ ਵੀ ਮਹਿੰਗਾ ਰੇਟ ਲਾਉਣ ਜਾਂ ਜਾਇਜ਼ ਨਜਾਇਜ਼, ਸਾਨੂੰ ਪਤਾ ਨਹੀਂ ਹੁੰਦਾ ਬਾਹਰਲੇ ਰੇਟ ਦਾ, ਪਰ ਜਿਹੜਾ ਸਾਡੇ ਸਬਜ਼ੀ ਮੰਡੀ ਨੂੰ ਘੇਰਨ ਦਾ ਮਸਲਾ ਹੈ, ਅਸੀਂ ਉਸ ਮੁੱਦੇ ਦੀ ਗੱਲ ਕਰਦੇ ਹਾਂ ਵੀ ਸਬਜ਼ੀ ਦੇ ਵਿੱਚ ਰੇਟ ਵੀ ਵਾਜਬ ਹੁੰਦੇ ਨੇ, ਸੌਦਾ ਵੀ ਇੱਥੋਂ ਸਸਤਾ ਮਿਲਦਾ ਹੈ। ਫਿਰ ਮੰਡੀ ਨੂੰ ਤਾਲਾ ਲਾਉਣ ਦਾ ਕਾਰਨ ਕੀ, ਵੀ ਮੰਡੀ ਕਿਉਂ ਟਾਰਗੇਟ ਕੀਤੀ ਜਾਂਦੀ ਹੈ? ਸਾਡੇ ਨਾਲ ਜਿਹੜੀ ਮੀਟਿੰਗ ਸਾਡੇ ਵੱਡੇ ਭਰਾ ਵਿਜੇ ਸਾਬਕਾ ਐਮਸੀ ਜੀ ਕਰਕੇ ਗਏ ਸੀ ਨਾ, ਉਹ ਇਹ ਗੱਲ ਕਰਕੇ ਗਏ ਸੀ ਵੀ ਮੈਂ ਸਾਰੇ ਮੁੱਦੇ ਚੱਕੂੰਗਾ। ਸ਼ਹਿਰ ਦੇ ਵਿੱਚ ਵੀ, ਸੌਦਾ ਵੀ ਮਹਿੰਗਾ ਹੈ, ਖੰਡ, ਚਾਹ ਪੱਤੀ, ਹੋਰ ਵੀ ਮੁੱਦੇ, ਬੂਟ ਵੀ ਮਹਿੰਗੇ ਆ, ਕੱਪੜੇ ਵੀ ਮਹਿੰਗੇ ਆ, ਪਰ ਉਹ ਤਾਲਾ ਕੱਲੀ ਸਾਡੀ ਸਬਜ਼ੀ ਮੰਡੀ ਇਹਨਾਂ ਨੂੰ ਲੈ ਕੇ ਕਿਉਂ ਆ ਗਏ? ਇੱਥੇ ਕੀ ਹੈ? ਇੱਥੇ ਕੋਈ ਚੋਰ ਚਕਾਰੀ ਨਹੀਂ ਹੁੰਦੀ, ਇੱਥੇ ਵਧੀਆ ਤਰੀਕੇ ਨਾਲ ਕੰਮ ਹੁੰਦਾ। ਸਵੇਰੇ 3:30 ਵਜੇ ਉੱਠਦੇ ਹਾਂ ਅਸੀਂ ਤੇ ਇੱਥੇ ਆ ਕੇ ਅਸੀਂ ਆਪਦਾ ਸੌਦਾ ਵੇਚਦੇ ਹਾਂ ਬਿਲਕੁਲ ਵਾਜਬ ਰੇਟਾਂ ਤੇ। ਤੁਸੀਂ ਅੱਜ ਚੈੱਕ ਕਰ ਲਓ, ਅਸੀਂ ਆਪ ਮਜ਼ਦੂਰ ਬੰਦੇ ਹਾਂ। ਇੱਥੇ ਪਰਚੀਆਂ ਸਾਡੀਆਂ, ਕੱਲ ਵੀ ਮੈਂ ਮੇਰੇ ਵੀਰਾਂ ਨੂੰ ਦੱਸਿਆ ਸੀ ਚੈਨਲ ਰਾਹੀਂ ਵੀ ਸਾਡੇ ਕੋਲੇ ਪ੍ਰੂਫ ਹੁੰਦੇ ਨੇ, ਸਾਡੇ ਕੋਲੇ ਬਿੱਲ ਹੁੰਦੇ ਨੇ, ਸਾਡੇ ਕੋਲੇ ਪਰਚੀਆਂ ਕੱਟੀਆਂ ਜਾਂਦੀਆਂ, ਮਾਰਕੀਟ ਕਮੇਟੀ ਸਾਡੇ ਰਿਕਾਰਡ ਹੁੰਦੇ ਨੇ। ਅਸੀਂ ਕੋਈ ਰੇਹੜੀਆਂ ਵਾਲਿਆਂ ਦੇ ਮਗਰ ਮਗਰ ਨਹੀਂ ਤੁਰਨਾ ਫਿਰਨਾ, ਉਹ ਇਹਨਾਂ ਦਾ ਕੰਮ ਹੈ। ਸ਼ਹਿਰ ਵਾਸੀ ਸਾਡੇ ਸਤਿਕਾਰਯੋਗ ਜਿਹੜੇ ਸਾਰੇ ਮੇਰੇ ਵੀਰ ਭਰਾ ਸੁਣਦੇ ਨਾ, ਉਹਨਾਂ ਨੂੰ ਜੇ ਕੋਈ ਸਬਜ਼ੀ ਮਹਿੰਗੀ ਲੱਗਦੀ ਹੈ ਤਾਂ ਸਾਡੇ ਇੱਥੇ ਰਿਟੇਲ ਦੀ ਇੱਕ ਮਾਰਕੀਟ ਲੱਗਦੀ ਹੈ ਸਬਜ਼ੀ ਮੰਡੀ ਵਿੱਚ, ਉੱਥੇ ਆਉਣ, ਉੱਥੋਂ ਆ ਕੇ ਸਬਜ਼ੀ ਖਰੀਦਣ। ਜੇ ਕੋਈ ਜਾਂਦਾ ਹੈ, ਅਸੀਂ ਨਹੀਂ ਕਹਿੰਦੇ ਵੀ ਕੋਈ ਰੇਹੜੀ ਵਾਲਾ ਮਹਿੰਗੀ ਵੇਚੇ, ਅਸੀਂ ਕਿਸੇ ਨੂੰ ਕਹਿ ਕੇ ਥੋੜੀ ਤੋਰਦੇ ਹਾਂ ਇੱਥੋਂ। ਸਾਡੀ ਵੀ ਮੰਡੀ ਨੂੰ ਤਾਲਾ ਲਾ ਦਿਓ, ਮੰਡੀ ਚੋਂ ਉੱਥੇ ਰੇਹੜੀਆਂ ਭਰ ਕੇ ਨਾ ਤਾਂ ਅਸੀਂ ਭੇਜਦੇ ਹਾਂ, ਨਾ ਅਸੀਂ ਕਿਸੇ ਨੂੰ ਮਹਿੰਗਾ ਰੇਟ ਕਹਿੰਦੇ ਹਾਂ। ਸਾਡੇ ਕੋਲੇ ਜਿਹੜਾ ਰੇਟ ਹੁੰਦਾ, ਸਾਡੇ ਪੇਜ ਵੀ ਚੱਲਦੇ ਨੇ, ਚੈਨਲ ਤੇ ਵੀ ਚੱਲਦੇ ਨੇ, ਸਾਡੇ ਕੋਲੋਂ ਪੁੱਛ ਵੀ ਸਕਦੇ ਆ। ਤੁਸੀਂ ਵੀ ਆਏ ਹੋ ਅੱਜ ਚੈਨਲ ਵਾਲੇ ਭਰਾ, ਵਧੀਆ, ਧੰਨਵਾਦ ਤੁਹਾਡਾ। ਅੱਜ ਤੁਸੀਂ ਸਾਰੀ ਜਿਹੜੀ ਚੀਜ਼ ਹੈ ਇੱਥੋਂ ਜਿਹੜੀ ਵਾਈਟਸ ਲਓਗੇ ਜਾਂ ਵੀਡੀਓ ਬਣਾ ਕੇ ਲੈ ਕੇ ਜਾਓਗੇ, ਉਹ ਸਾਡੇ ਭੈਣ ਭਰਾਵਾਂ ਸ਼ਹਿਰ ਵਾਸੀਆਂ ਤੱਕ ਪਹੁੰਚ ਜੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਹੈ ਜੀ ਗੌਰਵ ਵਰਮਾ ਕਾਕੂ ਜੀ। ਮੈਂ ਜੀ ਜਿਹੜਾ ਕੱਲ ਐਮਸੀ ਸਾਹਿਬ ਨੇ, ਸਾਬਕਾ ਐਮਸੀ ਸਾਹਿਬ ਨਾਲ ਲਾਇਆ ਤਾਲੇ ਵਾਲਾ ਇੱਕ ਡਰਾਮਾ ਜਿਹਾ ਰਚਿਆ, ਉਹਦੇ ਨਾਲ ਦਾ ਮੈਂ ਆੜਤੀਆ ਹੀ ਹੈ ਜੀ। ਮੈਂ ਇਹ ਗੱਲ ਕਹਿਣਾ ਚਾਹਾਂਗਾ ਬਾਈ ਜੀ, ਉਹ ਕਹਿੰਦੇ ਵੀ ਇੱਥੇ ਲੁੱਟ ਹੈ ਸਬਜ਼ੀ ਮੰਡੀ ਦੇ ਵਿੱਚ। ਇੱਕ ਪਾਸੇ ਤਾਂ ਉਹ ਕਹੀ ਜਾਂਦੇ ਆ ਸਾਡੇ ਨਾਲ ਜਦੋਂ ਮੀਟਿੰਗਾਂ ਕਰਕੇ ਗਏ, ਬਾਈ ਜੀ ਤੁਸੀਂ ਸਹੀ ਹੋ, ਜਿਹੜੇ ਬੰਦੇ ਵੇਚਦੇ ਆ ਸਾਨੂੰ ਉਹ ਫੜਾਓ। ਨੰਬਰ 2 ਦੇ ਵਿੱਚ ਉਹ ਕਹਿੰਦੇ ਜੀ 70 ਰੁਪਏ ਦਾ ਰੇਟ ਹੈ, ਬਾਹਰ 170 ਵਿਕਦਾ, 10 ਰੁਪਏ ਦੀ ਚੀਜ਼ ਆ ਬਾਹਰ 100 ਦੀ ਵਿਕਦੀ ਹੈ। ਪਹਿਲੀ ਗੱਲ ਤਾਂ ਅਸੀਂ ਉਹ 'ਚ ਕੁਝ ਲੈਣਾ ਨਹੀਂ। ਨੰਬਰ 2 ਤੇ ਬਾਈ ਜੀ ਸਾਡਾ ਫੇਸਬੁੱਕ ਪੇਜ ਚੱਲਦਾ। ਅੱਜ ਕੱਲ ਦੇਖੋ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਫੇਸਬੁੱਕ ਪੇਜ ਚੱਲਦਾ, ਸਵੇਰੇ ਉਹਦੇ ਤੇ ਸਾਰੇ ਰੇਟ ਪੈ ਜਾਂਦੇ ਆ। ਸਾਡੀ ਇੱਥੇ ਨੀਚੇ ਫੜੀ ਯੂਨੀਅਨ ਬਣੀ ਹੋਈ ਹੈਗੀ, ਫੜੀਆਂ ਲੱਗੀਆਂ ਹੋਈਆਂ। ਜੇ ਕਿਸੇ ਨੂੰ ਫੇਰ ਵੀ ਦਿੱਕਤ ਆਂਦੀ ਹੈ, ਤੁਸੀਂ ਮੰਡੀ ਦੇ ਵਿੱਚ ਆਓ। ਬਾਈ ਜੀ ਹੁਣ ਬਾਹਰ ਲੋਕੀ ਕੀ ਵੇਚੀ ਜਾਂਦੇ, ਕੀ ਨਹੀਂ ਵੇਚੀ ਜਾਂਦੇ, ਉਹ 'ਚ ਤੁਸੀਂ ਮੰਡੀ ਨੂੰ ਕਿਉਂ ਘੇਰੀ ਜਾਂਦੇ ਹੋ? ਮੈਂ ਤਾਂ ਇਹੀ ਬੇਨਤੀ ਕਰੂੰਗਾ ਐਮਸੀ ਸਾਹਿਬ ਨੂੰ ਵੀ ਬਾਈ ਜੀ ਇਹ ਚੀਜ਼ਾਂ ਦੇ ਵਿੱਚ ਕੁਝ ਨਹੀਂ ਰੱਖਿਆ। ਆਪਾਂ ਕਹਿੰਦੇ ਆ ਵੀ ਜੇ ਤੁਹਾਨੂੰ ਲੱਗਦਾ ਹੈ ਵੀ ਜਿਹੜੇ ਰੇਹੜੀ ਵਾਲੇ ਉਹ ਟ੍ਰਿਪਲ ਚੌਪਲ ਕਮਾਈ ਕਰਦੇ ਆ, ਤੁਸੀਂ 20 ਰੇਹੜੀਆਂ ਹਾਇਰ ਕਰਕੇ ਆਪਣੇ ਬੰਦੇ ਰੱਖ ਲਓ ਜੀ। ਤੁਸੀਂ 20 ਰੇਹੜੀਆਂ ਹਾਇਰ ਕਰਕੇ ਬੰਦੇ ਰੱਖ ਲਓ, ਕੋਈ ਮਿਹਨਤ ਵਾਲਾ ਕੰਮ ਤਾਂ ਕਰਕੇ ਦਿਖਾਓ। ਮਿਹਨਤ ਤਾਂ ਕਰੋ ਨਾ ਜੀ ਕੋਈ, ਐ ਤਾਲੇ ਚੱਕ ਲਏ, ਕਦੇ ਕਿਸ਼ਤੀਆਂ ਚੱਕ ਲਈਆਂ, ਇਹਦੇ ਨਾਲ ਕੁਝ ਨਹੀਂ ਬਣਨਾ ਹੈਗਾ। ਮਿਹਨਤ ਵਾਲਾ ਕੰਮ ਕਰਕੇ ਦਿਖਾਓ ਕੋਈ।
ਕੀ ਨਾਮ ਹੈ ਜੀ?
ਮੇਰਾ ਨਾਮ ਮੰਗਲ ਸਿੰਘ ਹੈ ਜੀ।
ਇਹ ਕੀ ਕੰਮ ਕਰਦੇ ਹੋ?
ਮੈਂ ਸਬਜ਼ੀ ਦਾ ਕੰਮ ਕਰਦਾ ਜੀ।
ਇੱਕ ਕੱਲ ਵੀ ਰੌਲਾ ਪਿਆ, ਕਹਿੰਦੇ ਵੀ ਰੇਹੜੀਆਂ ਵਾਲੇ ਵੱਲੋਂ ਸਸਤੀ ਲੈ ਕੇ ਸਬਜ਼ੀ ਮਹਿੰਗੀ ਵੇਚੀ ਜਾਂਦੀ, ਗਾਹਕ ਦੀ ਲੁੱਟ ਕੀਤੀ ਜਾਂਦੀ।
ਇਸ ਤਰ੍ਹਾਂ ਜੀ, ਉਹ ਕਿਹੜਾ ਇੱਥੇ ਆ ਕੇ ਖੜਾ ਹੁੰਦਾ? ਇੱਥੇ ਮਹਿੰਗਾ ਸੀ ਤਾਂ ਮਹਿੰਗਾ ਵੇਚਦੇ ਸੀਗੇ, ਹੁਣ ਸਸਤਾ ਤਾਂ ਸਸਤਾ ਵੇਚਦੇ ਆ। ਕੱਲ ਗੋਭੀ 5 ਰੁਪਏ ਕਿਲੋ ਵਿਕੀ ਤੇ ਲੋਕ 10 ਰੁਪਏ ਕਿਲੋ ਵੇਚ ਗਏ। ਜਦੋਂ ਮਾੜਾ ਨਿਕਲਦਾ, ਉਹ ਕਿੱਥੇ ਜਾਂਦਾ ਹੈ? ਉਹ ਵੀ ਅਸੀਂ ਉਹਨਾਂ ਦੇ ਉੱਤੇ ਹੀ ਪਾਵਾਂਗੇ ਨਾ, ਆਪਦਾ ਖਰਚਾ ਵੀ ਕੱਢਾਂਗੇ, ਲਿਫਾਫਾ, ਰਕਸ਼ਾ, ਕਿਰਾਇਆ, 100 ਬੰਕ ਕੰਮ ਹੈ ਜੀ, ਉਹ ਕਿੱਥੇ ਜਾਏਗਾ? ਬੰਦੇ ਵੀ ਰੱਖੇ ਹੋਏ ਆ।
ਉਹ ਕਹਿੰਦੇ 10-10 ਗੁਣਾ ਮਹਿੰਗੀ ਵੇਚਦੇ ਨੇ।
ਉਹ ਫਿਰ ਆ ਕੇ ਦੇਖਣ ਨਾ, ਫਿਰ ਆਪ ਵੇਚਣ ਲੱਗ ਜਾਣ, ਫਿਰ ਪਤਾ ਚੱਲ ਜਾਏਗਾ ਕਿ ਸ਼ਾਮ ਨੂੰ ਪੱਲੇ ਪੈਂਦਾ ਕਿ ਨਹੀਂ ਪੈਂਦਾ। ਜਿਹੜਾ ਬਚ ਜਾਂਦਾ, ਸੁੱਟਣਾ ਪੈਂਦਾ, ਉਹਦਾ ਕੀ ਕਿੱਥੇ ਜਾਏਗਾ?
ਮੇਰਾ ਨਾਮ ਗੁਲਾਬ ਸਿੰਘ ਹੈ ਜੀ।
गुलाब सिंह ने कल रौला पड़ा था भी मंडी में लूट हो रही है ग्राहक की।
ਜੀ, ਸਾਨੂੰ ਪਾਲਕ ਜਾਂ ਮੇਥੀ ਜਾਂ ਗੋਭੀ ਲੈ ਕੇ ਆਉਂਦਾ, ਸਾਨੂੰ ਥੋਕ ਵੇਚਣਾ ਪੈਂਦਾ ਹੈ। ਜਿਹੜੇ ਬਾਹਰ 10-10 ਗੁਲਟੀਆਂ ਲੈ ਕੇ ਜਾਂਦੇ ਆ ਜਾਂ ਲਿਫਾਫਾ ਲੈ ਕੇ ਜਾਂਦੇ, ਉਹ ਆਪਦੇ ਹਿਸਾਬ ਨਾਲ ਵੇਚਣਗੇ। ਉਹਨਾਂ ਦਾ ਕੋਈ ਥੋਕ ਸੌਦਾ ਤਾਂ ਲੈ ਨਹੀਂ ਸਕਦਾ ਜੀ। ਤੇ ਅਸੀਂ ਥੋਕ ਜਦੋਂ ਵੇਚਦੇ ਆ, ਉਹਨਾਂ ਨੇ ਆਪਦੇ ਹਿਸਾਬ ਨਾਲ ਵੇਚਣਾ, ਅਸੀਂ ਆਪਦੇ ਹਿਸਾਬ ਨਾਲ ਵੇਚਣਾ ਹੁੰਦਾ ਹੈ। ਤੇ ਆਪਦਾ ਪਰਤਾ ਹਰੇਕ ਨੂੰ ਦੇਖਣਾ ਹੈ ਜੀ। ਸਾਰੀ ਦਿਹਾੜੀ ਰੇਹੜੀ ਘੁਮਾਉਂਦੇ ਆ ਉਹ, ਤੇ ਆਪਦੇ ਜਵਾਕ ਵੀ ਪਾਲਣੇ ਹੁੰਦੇ ਉਹਨਾਂ ਨੇ।
ਕਹਿੰਦੇ ਵੱਡੀ ਮੰਡੀ 'ਚ ਕਹਿੰਦੇ ਕਿਸਾਨਾਂ ਦੀ ਲੁੱਟ ਹੁੰਦੀ ਹੈ ਇੱਥੇ।
ਕੋਈ ਕਿਸੇ ਦੀ ਲੁੱਟ ਨਹੀਂ ਹੁੰਦੀ, ਇਹ ਤਾਂ ਬੇਵਕੂਫ ਦਾ ਹੀ ਕੰਮ ਹੈ ਜੀ, ਕੁਛ ਨਹੀਂ ਹੈ, ਸਾਰਾ ਸਿਸਟਮ ਸਹੀ ਹੈ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਮੁਲਤਾਨੀਆ ਰੋਡ, ਬਠਿੰਡਾ।
ਕੀ ਕਹਿਣਾ ਚਾਹੁੰਦੇ ਆ, ਕੱਲ ਵੀ ਮੰਡੀ 'ਚ ਰੌਲਾ ਪਿਆ ਵੀ ਮੰਡੀ 'ਚ ਸਬਜ਼ੀ ਸਸਤੀ ਵੇਚੀ ਜਾਂਦੀ ਤਾਂ ਉੱਥੇ ਰੇਹੜੀਆਂ ਤੇ ਮਹਿੰਗੀ ਮਿਲਦੀ ਹੈ।
ਨਹੀਂ ਜੀ, ਸਬਜ਼ੀ ਦਾ ਦੇਖੋ ਰੇਟ ਦਾ ਜ਼ਰੂਰ ਫਰਕ ਹੈ, ਪਰ ਕੁਆਲਿਟੀ ਦਾ ਵੀ ਫਰਕ ਹੁੰਦਾ ਹੈਗਾ। ਇੱਕ ਚੀਜ਼ ਕੱਲ ਦੀ ਟੁੱਟੀ ਆ, ਪਰਸੋਂ ਦੀ ਪਈ ਹੈ, ਬੇਹੀ ਹੈ, ਇੱਕ ਤਾਜ਼ੀ ਆਈ ਹੈ। ਇੱਥੇ ਲੈਣ ਵਾਲੇ ਵੀ ਉਸ ਤਰ੍ਹਾਂ ਦੇ ਆ, ਕੋਈ ਸਸਤੀ ਲੈਣ ਵਾਲਾ, ਕੋਈ ਮਹਿੰਗੀ ਲੈਣ ਵਾਲਾ, ਕੋਈ ਕਿਹੋ ਜਿਹੀ ਕੁਆਲਿਟੀ ਭਾਲਦਾ, ਕੋਈ ਕਿਸ ਤਰ੍ਹਾਂ ਦੀ ਕੁਆਲਿਟੀ ਭਾਲਦਾ।
ਇਹ ਕਹਿੰਦੇ ਵੀ ਕਿਸਾਨਾਂ ਦੀ ਲੁੱਟ ਹੁੰਦੀ ਹੈ, ਇੱਥੇ ਸਸਤੀ ਲਈ ਜਾਂਦੀ ਕਿਸਾਨਾਂ ਤੋਂ।
ਨਹੀਂ ਨਹੀਂ, ਕੋਈ ਲੁੱਟ ਨਹੀਂ ਹੁੰਦੀ ਜੀ, ਅਗਲਾ ਆਪਦੀ ਮਰਜ਼ੀ ਨਾਲ ਹੀ ਵੇਚਦਾ ਹੈਗਾ। ਇੱਥੇ ਕਿਹੜਾ ਕੋਈ ਧੱਕੇ ਨਾਲ ਲੈ ਕੇ ਜਾਂਦਾ ਹੈ। ਜਿਵੇਂ ਜਿਸ ਤਰ੍ਹਾਂ ਅਗਲੇ ਰੇਟ ਜਾਇਜ਼ ਲੱਗਦਾ, ਉਹ ਵੇਚ ਦਿੰਦਾ।
ਇਹ ਵੀ ਗੱਲ ਚੱਲ ਰਹੀ, ਕਹਿੰਦੇ ਮਾਫੀਆ ਇਕੱਠਾ ਹੋਇਆ, ਕੁਝ ਬੰਦੇ ਆਪਦੀ ਮਰਜ਼ੀ ਨਾਲ ਰੇਟ ਕਰਦੇ ਆ।
ਨਹੀਂ ਨਹੀਂ, ਇਹ ਤਾਂ ਐਵੇਂ ਕਹਿਣ ਦੀਆਂ ਗੱਲਾਂ ਹੁੰਦੀਆਂ ਜੀ।
ਅਸੀਂ ਸਾਗ ਲੈ ਕੇ ਆਏ ਸੀ ਤੇ ਗੋਭੀ ਲੈ ਕੇ ਆਏ ਸੀ।
ਕੀ ਰੇਟ ਹੈਗਾ ਗੋਭੀ ਦਾ?
ਗੋਭੀ ਜੀ ਪਹਿਲਾਂ 15 ਕੁ ਰੁਪਏ ਸੀ ਵਿਕੀ ਸੀ, ਹੁਣ 12 ਰੁਪਏ ਵਿਕੀ ਜਾਂਦੇ ਆ, 10 ਵੀ ਵਿੱਚ ਵਿੱਚ ਵਿਕੀ ਜਾਂਦੀ ਹੈ। ਜਿਹੜੀ ਚੰਗੀ ਕੁਆਲਿਟੀ ਆ, ਉਹ 15 ਰੁਪਏ ਵਿਕੀ ਜਾਂਦੀ ਹੈ। ਸਾਗ ਵਿਕਿਆ ਜੀ 18-19 ਰੁਪਏ।
ਹੋਲਸੇਲ ਦਾ ਰੇਟ ਆ?
ਹਾਂਜੀ, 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 ਜਿਹਨੇ ਮਤਲਬ 40 ਕਿਲੋ ਲੈਣਾ, 50 ਕਿਲੋ ਲੈਣਾ, ਉਹਦਾ ਰੇਟ ਹੈ ਜੀ ਇਹ।
ਬਾਹਰ ਰਿਟੇਲ 'ਚ ਕੀ ਰੇਟ ਵਿਕਦੀ ਹੋਊਗੀ?
ਬਾਹਰ ਜੀ, ਬਾਹਰ ਤਾਂ ਮਹਿੰਗੀ 40 ਕੁ ਰੁਪਏ ਦੇਈ ਜਾਂਦੇ ਆ, 30 40 ਦਾ ਲਾਈ ਜਾਂਦੇ ਆ ਬਾਹਰ ਤਾਂ। ਉਹਨਾਂ ਨੇ ਫਿਰ ਆਪਦੇ ਹਿਸਾਬ ਨਾਲ, ਅਸੀਂ ਤਾਂ ਹੁਣ 5-4 ਕੁਆਂਟਲ ਲੈ ਕੇ ਆਉਣੇ ਆ, ਉਹਨਾਂ ਨੇ ਵੀ 50 ਕਿਲੋ ਵੇਚਣੀ ਆ ਜਾਂ 40 ਕਿਲੋ ਵੇਚਣੀ ਆ।
ਕੱਲ ਵੀ ਰੌਲਾ ਪਿਆ, ਕਹਿੰਦੇ ਕਿਸਾਨ ਦੀ ਲੁੱਟ ਹੋ ਰਹੀ ਆ, ਕਿਸਾਨ ਨੂੰ ਸਸਤੀ ਲਈ ਜਾਂਦੀ ਤੇ ਲੋਕ ਮਹਿੰਗੀ ਵੇਚਦੇ ਆ।
ਨਹੀਂ, ਉਹਨਾਂ ਦੀ ਮਜਬੂਰੀ ਹੁੰਦੀ ਹੈ ਵੇਚਣ ਵਾਸਤੇ। ਉਹਨਾਂ ਨੇ 50 ਕਿਲੋ, 20 ਕਿਲੋ ਗੋਭੀ ਵੇਚਣੀ ਹੈ ਸਾਰੇ ਦਿਨ 'ਚ, ਉਹਦੇ 'ਚ ਕਿਰਾਇਆ ਵੀ ਪੈਣਾ, ਉਹਨਾਂ ਨੇ ਆਪਦੇ ਸਾਰੇ ਦਿਨ ਦਾ ਟਾਈਮ ਵੀ ਟਪਾਉਣਾ ਹੈ। ਹੁਣ ਇਕੱਲੇ ਕਿਸਾਨ, ਹੁਣ ਮੇਰੇ ਵਰਗਾ ਟਰਾਲੀ ਭਰ ਕੇ ਲੈ ਆਉਂਦਾ ਜੀ, ਤੇ ਉਹਨੇ ਆਪਦੇ ਹਿਸਾਬ ਨਾਲ ਵੇਚਣੀ ਹੈ ਜੀ। ਉਹਨੇ ਮਤਲਬ 100 ਕੁਆਂਟਲ ਪਈ ਹੈ, ਉਹਨਾਂ ਨੇ ਸਾਰੇ ਸੀਜ਼ਨ 'ਚ 100 ਕੁਆਂਟਲ ਵੇਚਣੀ ਹੈ। ਐ।